ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਜੀਤ ਸਿੰਘ ਵਾਲੀਆ, ਮੈਂ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ। ਮੈਂ ਜਿਹੜਾ ਤੁਸੀਂ ਸਵਾਲ ਕੀਤਾ, ਮੈਂ ਉਹਦਾ ਜਵਾਬ ਦੇਣਾ ਚਾਹੁੰਦਾ, ਕਿਉਂਕਿ ਆਹ ਦਿਨ ਜਿਹੜੇ ਚੱਲਦੇ ਪਏ ਨਾ, ਪਿਛਲੇ ਦਿਨੀ ਸ- ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਚੱਲਦੇ ਸੀਗੇ। ਉਸ ਤੋਂ ਬਾਅਦ ਹੁਣ ਨਵਾਂ ਸਾਲ ਚੜ੍ਹਿਆ, ਇਸ ਤੋਂ ਬਾਅਦ ਹੁਣ ਲੋਹੜੀ ਆਉਣੀ ਹੈ। ਮੈਂ ਲੋਹੜੀ ਜਿਹੜੀ ਲੋਕ ਕਹਿੰਦੇ ਨਾ ਮੁੰਡਿਆਂ ਦੀ ਲੋਹੜੀ ਮਨਾਓ, ਮੈਂ ਕਹਿੰਦਾ ਲੋਹੜੀ ਮੁੰਡਿਆਂ ਦੀ ਹੋਈ ਚਾਹੇ ਕੁੜੀਆਂ ਦੀ ਹੋਈ, ਲੋਹੜੀ ਤਾਂ ਲੋਹੜੀ ਹੈ ਨਾ। ਮੁੰਡਿਆਂ ਨਾਲੋਂ ਵੱਧ ਲੋ- ਕੁੜੀਆਂ ਦੀ ਲੋਹੜੀ ਮਨਾਉਣੀ ਚਾਹੀਦੀ ਹੈ, ਕਿਉਂਕਿ ਕੁੜੀਆਂ ਜਿਹੜੀਆਂ ਬੱਚੀਆਂ ਨੇ ਉਹ ਆਪਣੇ ਮਾਂ ਪਿਓ ਨੂੰ ਇੰਨਾ ਕੁ ਜ਼ਿਆਦਾ ਪਿਆਰ ਕਰਦੀਆਂ ਨੇ ਕਿ ਉਹਨਾਂ ਦੀ ਲੋਹੜੀ ਤਾਂ ਕੀ, ਉਹਨਾਂ ਨੂੰ ਤੇ ਹੱਥਾਂ ਤੇ ਚੁੱਕਣਾ ਚਾਹੀਦਾ ਆ, ਉਹਨਾਂ ਦੀਆਂ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ, ਉਹਨਾਂ ਦੇ ਸ਼ਗਨ ਵਿਹਾਰ ਕਰਨੇ ਚਾਹੀਦੇ ਆ। ਮੈਂ ਪਿੱਛੇ ਜਿਹੇ ਪ੍ਰੋਗਰਾਮ ਰੱਖਿਆ ਸੀ ਆਪਣੇ ਪਿੰਡ ਕਿ ਕੁੜੀਆਂ ਦੀ ਲੋਹੜੀ, ਧੀਆਂ ਦੀ ਲੋਹੜੀ। ਧੀਆਂ ਤੇ ਧੰਨ ਆ, ਇਹ ਤਾਂ ਆਪਣਾ ਧੰਨ ਆ ਜਿਹੜਾ ਆਪਾਂ ਨੂੰ ਮਿਲਦਾ ਆ। ਤੇ ਮੈਂ ਪੂਰੇ ਦੇਸ਼ ਵਾਸੀਆਂ ਨੂੰ, ਪੰਜਾਬੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਧੀਆਂ ਦੀ ਲੋਹੜੀ ਬਹੁਤ ਜ਼ਰੂਰੀ ਹੈ, ਕਿਉਂਕਿ ਧੀ ਜੰਮੀ ਤੇ ਖੁਸ਼ੀਆਂ ਆਈਆਂ, ਪੁੱਤ ਜੰਮਾ ਤੇ ਖੁਸ਼ੀਆਂ ਆਈਆਂ। ਧੀਆਂ ਦੀ ਲੋਹੜੀ ਬਹੁਤ ਜ਼ਰੂਰੀ ਮਨਾਉਣੀ ਚਾਹੀਦੀ ਹੈ। ਸੋ ਸਾਰੀ ਸੰਗਤ ਨੂੰ ਲੋਹੜੀ ਦੀਆਂ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।